ਤਾਂ ਪਹਿਲਾਂ ਦੇਖਿਆ ਜਿਹੜਾ ਪਹਿਲੇ ਵਾਰ ਹੋਇਆ ਸੀ ਜਿਹਨਾਂ ਸਾਡੇ ਸਾਰੇ ਸਮਾਨ ਦਾ ਕੀ ਕਹੋਗੇ ਪੁਜੋ ਦੇ ਪਟਿਆਲਾ ਅੱਜ ਕੋਰਾਲੀ ਦੇ ਨਾਲ ਪਟਿਆਲਾ ਕਾਲਜ ਵਿਖੇ ਸਰਦਾਰ ਗੁਰਪ੍ਰੀਤ ਗੁਰਪ੍ਰਤਾਪ ਸਿੰਘ ਪਟਿਆਲਾ ਜੀ ਵੱਲੋਂ ਇੱਕ ਬਹੁਤ ਹੀ ਬਲੱਖਣ ਫੰਕਸ਼ਨ ਕੀਤਾ ਗਿਆ ਜਿਹਦੇ ਵਿੱਚ ਜਿਹੜੇ ਪਾਠੀ ਸਿੰਘ ਸਹਿਬਾਨ ਹੈ ਸਾਡੇ ਇਸ ਪੂਰੇ ਏਰੀਏ ਦੇ ਉਹਨਾਂ ਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਬਲਾ ਕੇ ਸਨਮਾਨ ਦਿੱਤਾ ਗਿਆ ਇਹ ਅੱਜ ਤੱਕ ਕਿਸੇ ਦੇ ਸ਼ਾਇ ਧਿਆਨ 'ਚ ਨਹੀਂ ਆਇਆ ਪਰ ਜਿਹੜੇ ਇਹ ਗੁਰੂ ਸਾਹਿਬ ਦੇ ਵਜੀਰ ਐ ਪਾਠੀ ਸਿੰਘ ਜਿਹੜੇ ਪਾਠ ਕਰਦੇ ਐ ਜਿਹੜੀ ਗੁਰੂ ਮਤ ਦਿੰਦੇ ਐ ਜਿਹੜੇ ਗੁਰੂ ਸਾਹਿਬ ਦੀ ਬਾਣੀ ਦਾ ਉਚਾਰਨ ਕਰਦੇ ਕਰ ਕਰ ਜਾ ਕੇ ਜਾਂ ਗੁਰਦੁਆਰਾ ਸਹਿਬਾਨ ਦੇ ਵਿੱਚ ਉਹਨਾਂ ਦਾ ਸਨਮਾਨ ਅੱਜ ਮੈਨੂੰ ਬੜੀ ਖੁਸ਼ੀ ਹੋਈ ਹੈ ਇਸ ਫੰਕਸ਼ਨ ਚ ਆ ਕੇ ਮੈਂ ਵਧਾਈ ਦਿੰਨਾ ਅਗੁਰ ਪ੍ਰਤਾਪ ਜੀ ਨੂੰ ਜਿਨ੍ਹਾਂ ਨੇ ਇਸ ਪਰਿਵਾਰ ਦਾ 1075 ਸਿੰਘ ਦੋਨਾਂ ਦੇ ਇਹ ਭਾਣ ਜੀ ਹੈ ਉਹਨਾਂ ਦਾ ਪਰਿਵਾਰ ਨੇ ਇਸ ਏਰੀਏ ਦੇ ਵਿੱਚ ਬੜੀ ਸੇਵਾ ਕੀਤੀ ਹੈ ਸੋ ਅੱਜ ਫੇਰ ਇਹਨਾਂ ਨੇ ਇੱਕ ਵਿਲੱਖਣ ਕਿਸਮ ਦੀ ਸਮਾਜ ਦੇ ਵਿੱਚ ਗੱਲ ਤੋਰੀ ਹੈ ਕਿ ਜਿਹੜੇ ਪਾਠੀ ਸਿੰਘ ਸਹਿਵਾਨ ਹੈ ਉਹਨਾਂ ਦਾ ਸਨਮਾਨ ਉਹਨਾਂ ਦਾ ਮਾਨ ਕੀਤਾ ਜਾਵੇ ਮੈਂ ਇਹਨਾਂ ਦਾ ਬੜਾ ਧੰਨਵਾਦੀ ਹਾਂ ਕਿ ਮੈਨੂੰ ਵੀ ਦਰਸ਼ਨ ਕਰਨ ਦਾ ਮੌਕਾ ਮਿਲਿਆ ਪੰਜਾਬ ਸਰਕਾਰ ਵੱਲੋਂ ਨਸ਼ਾ ਮੁਕਤੀ ਸਟੇਸ਼ਨ ਜਿੱਥੇ ਨਈ ਹੈ ਜੀ ਨਵਾਂ ਸ਼ਹਿਰ ਦੇ ਵਿੱਚ ਕੀ ਕਾਂਗਰਸ ਜਿੱਥੇ ਨਸ਼ਾ ਮੁਕਤੀ ਸ਼ੁਰੂ ਕਰੀਆ ਜੰਨੀ ਸਾਹਿਬ ਨਸ਼ਾ ਮੁਜੀਠਾ ਦੇ ਵਿੱਚ ਜਹਰੀਲੀ ਸ਼ਰਾਬ ਨਾਲ ਮੌਤਾਂ ਹੋਈਆਂ ਦੋ ਰੁੱਖਾਂ ਕੀ ਕਹਿਣਾ ਜਾਊਗਾ ਇਹ ਹੀ ਮੁੱਖ ਮੰਤਰੀ ਜਰ ਸਾਡਾ ਮੁੱਖ ਮੰਤਰੀ ਆਈ ਕੌਨ ਹੈ ਨਸ਼ੇ ਦਾ ਜਿਹੜਾ ਕਿ ਆਪ ਕਦੇ ਨਾ ਕਿਤੇ ਸ਼ਰਾਬੀ ਕੇ गिर ਜਾਂਦਾ ਤੇ ਜੀ ਦਾ ਕੋਈ ਸੁਧ-ਬੁੱਧ ਨਹੀਂ ਹੈ ਕਿ ਇਹ ਕਾਹ ਸ਼ਰਾਬੀ ਕੇ ਕਿਆ ਬੋਲ ਦਵੇ ਮੈਨੂੰ ਇਸ ਗੱਲ ਦਾ ਬੜਾ ਦੁੱਖ ਹੈ ਕਿ ਇਹੀ ਜਦ ਮੁੱਖ ਮੰਤਰੀ ਸੀ ਪਹਿਲਾ ਇੱਕ ਵਾਰ ਸ਼ਰਾਬੀ ਕੇ ਬੰਦੇ ਮਰੇ ਉਹਨੂੰ ਕਹਿਣਾ ਸੀ ਮੁੱਖ ਮੰਤਰੀ ਦੇ ਪਰਚਾ ਦਰਜ ਕਰੋ ਤੇ ਅੱਜ ਫਿਰ ਇਹੀ ਮੁੱਖ ਮੰਤਰੀ ਉਹਨਾਂ ਨੂੰ 10 ਲੱਖ ਰੁਪਿਆ ਦੇ ਕੇ ਸਾਰ ਰਿਹਾ ਹੈ ਉਹਨਾ ਪਰਿਵਾਰਾਂ ਦੀ ਸਾਰ ਲੈਣ ਤੋਂ ਇਲਾਵਾ ਜਿੰਮੇਵਾਰ ਬੰਦਿਆਂ ਨੂੰ ਕਟਾਰੇ ਚ ਕਿਉਂ ਨਹੀਂ ਖੜਾ ਕੀਤਾ ਜਾਂਦਾ ਕਿਉਂ ਛੋਟੇ ਛੋਟੇ ਬੰਦਿਆਂ ਨੂੰ ਮੂਰੇ ਕਰਕੇ ਉਹਨਾਂ ਦੇ ਪਰਚੇ ਕਰਕੇ ਨੁਕਸਾਨ ਕਰ ਰਹੇ ਐ ਮੁੱਖ ਮੰਤਰੀ ਕਿਉਂ ਨਹੀਂ ਅਸਤੀਫਾ ਦਿੰਦਾ ਜਿਹੜਾ ਮੰਤਰੀ ਇਸ ਦਾ ਮਹਿਕਮੇ ਦਾ ਮਾਲਕ ਹੈ ਉਹਦੀ ਸੁਣਵਾਈ ਕਿਉਂ ਨਹੀਂ ਜਿਹੜੇ ਅਫਸਰ ਇਨਵੋਲਵ ਹੈ ਜਿਹੜੇ ਇਹਨਾਂ ਦੇ ਲੀਡਰ ਇਨਵੋਲਵ ਹੈ ਦੇਖੋ ਕਹਿੰਦੇ ਅੰਬਰ ਬੇਲ ਨੇ ਛੁੱਟੀ ਦੀ ਬਲੇਹਾਰੇ ਬੁੱਟੇ ਦੇ ਪੁੱਤ ਕਿਸੇ ਦਾ ਕਦੇ ਨਾ ਲਾਇਏ ਸulfi ਸੁੱਤੇ। ਇਹਨਾਂ ਨੇ ਦੁਨੀਆ ਪਰ ਦਾ ਨਸ਼ਾ ਪੰਜਾਬ ਦੇ ਵਿੱਚ ਫਲਾਇਆ। ਜਿੰਨਾ ਨਸ਼ਾ ਪਿਛਲੇ 3 ਸਾਲਾਂ ਚ ਵਧਿਆ ਇੰਨਾ ਕਦੇ ਨਹੀਂ ਵਧਿਆ। ਤੇ ਇਹ ਜਿਹੜੇ ਲੀਡਰ ਹੈ ਜਿਹੜੀ ਪੁਲਿਸ ਹੈ ਕਿਉਂਕਿ ਸਰਕਾਰਾਂ ਹੀ ਬਕਾਉਂਦੀਆਂ ਨੇ ਚਿੱਟਾ ਐਵੇਂ ਨਹੀਂ ਸ਼ਰੀਆਂ ਬਿਕਦਾ। ਬਿਨਾ ਪੁਲਿਸ ਤੇ ਬਿਨਾ ਲੀਡਰਸ਼ਿਪ ਦੀ ਪੈਟਰੋਨੇਜ ਦੇ ਕਦੇ ਵੀ ਨਜਾਇਜ਼ ਸ਼ਰਾਬ बिक ਨਹੀਂ ਸਕਦੀ ਕਦੇ ਵੀ ਮਾੜੀ ਸ਼ਰਾਬ ਨਹੀਂ बिक ਸਕਦੀ ਇਹਨਾਂ ਨੇ ਸ਼ੀਸ਼ਿਆਂ 'ਚ ਜ਼ਹਿਰ ਭਰ ਕੇ ਦਿੱਤਾ ਔਰ ਜਿੰਨੇ ਮਰੇ ਆ ਸਾਰੇ ਗਰੀਬ ਪਰਿਵਾਰਾਂ ਦੇ ਆ ਉੱਥੇ ਉਹਨਾਂ ਦਾ ਦੁੱਖ ਦੇਖਿਆ ਨਹੀਂ ਜਾਂਦਾ ਤੇ ਸਰਕਾਰ ਨੇ ਅੱਜ ਤੱਕ ਕਿਸੇ ਨੂੰ ਕਟਾਰੇ 'ਚ ਖੜਾ ਨਹੀਂ ਕੀਤਾ ਇਸ ਦੀ ਪਰਪਾਈ ਅੱਜ ਕਰ ਦੇਣਾ ਤਾਂ ਠੀਕ ਹੈ ਨਹੀਂ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਕਰਨੀ ਪਵੇਗੀ। ਧੰਨਵਾਦ। ਅਗਲਾ ਪੰਜਾਬ ਨਾਲ ਦਾ ਪੰਜਾਬ ਦੇ ਹਰ ਇੱਕ ਨਾਗਰਿਕ ਨੂੰ ਆਪਣੀ ਹਾਂਜੀ ਜਿਹੜੇ ਪਾਰਟੀਆਂ ਐ ਸਿੰਘ ਐ ਇਹਨਾਂ ਨੂੰ ਆਪਣੀ ਤਵਰ ਜਿਹੜੀ ਰਜਿਸਟਰ ਕਰਾਣੀ ਚਾਹੀਦੀ ਹੈ। ਸ੍ਰੀ ਠੀਕ ਹੈ। ਪਰਮਾਤਮਾ ਕਰੇ ਕਾਂਗਰਸ ਦੀ ਸਰਕਾਰ ਆਵੇ ਅੱਗੇ ਨੂੰ। ਐਸੀ ਇਹ ਜਿਹੜੀ ਗੁਰਪ੍ਰਤਾਪ ਜੀ ਨੇ ਗੱਲ ਤੋਰੀ ਹੈ। ਇਸ ਇਸ ਨੂੰ ਅੱਗੇ ਲਾਵਾਂਗੇ ਜਿਨਨੇ ਚਾਹੇ ਉਹ ਪੰਡਤ ਪੁਜਾਰੀ ਆ ਚਾਹੇ ਉਹ ਮੰਦਰਾਂ ਦੇ ਪੁਜਾਰੀ ਆ ਚਾਹੇ ਗੁਰੂ ਪੁਰਵਾਂ ਦੇ ਘਰ ਦੇ ਪਚਾਰੀ ਸਾਰਿਆਂ ਦੇ ਰਜਿਸਟ੍ਰੇਸ਼ਨ ਕਰਕੇ ਇਹਨਾਂ ਦਾ ਕੋਈ ਸਹੀ ਇਹਨਾਂ ਦਾ ਜਿਹੜੇ ਚੰਗੇ ਰੋਜ਼ਗਾਰ ਦਾ ਜਿਹੜਾ ਇੰਤਜ਼ਾਮ ਐ ਐਸੀ ਕਰਾਂਗੇ ਸਰਦ ਨਗਰ ਕੌਂਸਲ ਦਾ ਅੱਜ ਬੇਪਰੋਸ ਦੀ ਮਤਾ ਪਾਇਆ ਗਿਆ ਆ ਆਸ ਕਰਦਾ ਕੀ ਕਹੋਗੇ ਕਰਨਗਰ ਨਗਰ ਭਲਾ ਭਲਾ ਯਾਰ ਇਹ ਬੇਪਰੋਸ ਕੀ ਨਹੀਂ ਐ ਤੱਕੇ ਸ਼ਾਹੀ ਮਤਾ ਐ ਉਹਨਾਂ ਨੇ ਤੱਕੇ ਦੇ ਨਾਲ ਬੰਦੇ ਚੱਕੇ ਕਿਸੇ ਇੱਥੇ ਧੱਕੇ ਸਾਡਾ ਜਿਹੜਾ ਬਲਾਕ ਪ੍ਰਧਾਨ ਐ ਆਪਣਾ ਸ਼ਰਮਾ ਉਹਦੇ ਤੇ ਵੀ ਪਰਚਾ ਦਰਜ ਕਰਨੇ ਨੂੰ ਉਹਦੇ ਕਰ ਚਾਰ ਵਾਰ ਪੁਲਿਸ ਭੇਜ ਲਈ ਇਹ ਬਿਲਕੁਲੀ ੱੱਕੇ ਸ਼ਾਹੀ ਦੀ ਗੱਲ ਹੋਈ ਹੈ ਆ ਫੇਰ ਸਰਕਾਰ ਬਦਲ ਜਾਣੀ ਹੈ ਤਾਂ ਇਹਦੇ ਨਾਲ ਕੰਪੀਰ ਬਦਲ ਜਾਏਗਾ ਕੋਈ ਯਾਰ ਕੋਈ ਤਿਆਰੀ ਕਰੀ ਜਾਣ ਲੋਕਾਂ ਦੇ ਮਨਾਂ ਚੋਂ ਉੱਤਰ ਚੁੱਕੇ ਐ ਜੀ ਸਾਹਿਬ ਗ੍ਰੰਥੀ ਸਿੰਘਾਂ ਦੀ ਜਿਹੜੀ ਜਿਹੜੀ ਆ ਕਰਨ ਵਾਸਤੇ ਜੀਵਨ ਪਤਵਾਂ ਕਰਨ ਵਾਸਤੇ ਕੋਈ ਹੈ ਕੋਈ ਮੈਂ ਤੁਹਾਨੂੰ ਕਿਹਾ ਕਿ ਆ ਸਾਡੀ ਪਲੈਨਿੰਗ ਦਾ ਇੱਕ ਹਿੱਸਾ ਹੈ ਕਿ ਐਸੀ ਜਿਹੜੇ ਗੁਰੂ ਘਰ ਦੇ ਵਿਚਾਰੀ ਹੈ ਹਾਂਜੀ ਚਾਹੇ ਉਹ ਕਿਸੇ ਗੁਰੂ ਘਰ ਦੇ ਹੈ ਚਾਹੇ ਮੰਦਰ ਦੇ ਹੈ ਐਸੀ ਉਹਨਾਂ ਦੀ ਜਿਹੜਾ ਜੀਵਨ ਪੱਧਰ ਉੱਚਾ ਕਰਨ ਵਾਸਤੇ ਉਪਰਾਲੇ ਕਰ ਰਹੇ ਇਹ ਸਾਡੇ ਉਹ ਤਿਆਰੀ ਦਾ ਹੀ ਹਿੱਸਾ ਹੈ